ਇਹ ਪਾਣੀ ਜਿਹੜਾ ਵਾ ਪਿੱਛੋਂ ਡੈਮਾਂ ਤੋਂ ਇੰਨਾ ਜ਼ਿਆਦਾ ਰਿਲੀਜ਼ ਕੀਤਾ ਗਿਆ ਵਾ, ਕਿਉਂਕਿ ਇਹ ਚਾਹੁੰਦੇ ਆ ਕਿ ਪਿੱਛੇ ਜਿਹੜੇ ਬੰਨ੍ਹ ਵਗੈਰਾ ਟੁੱਟ ਜਾਣ ਔਰ ਕਿਸਾਨ ਜਿਹੜਾ ਵਾ ਇਹਦੀ ਫਸਲ ਮਾਰੀ ਜਾਵੇ। ਜਦੋਂ ਇਹ ਪਿੱਛੇ ਬੰਨ੍ਹ ਟੁੱਟ ਕੇ ਸਾਰਾ ਨੁਕਸਾਨ ਹੋ ਗਿਆ, ਫਿਰ ਇਹਨਾਂ ਇੱਕਦਮ ਦਰ ਚੁੱਕ ਕੇ ਤੇ ਜਿਹੜੇ ਸਾਡੇ ਗਾੜੀ ਭਰਾ ਨੇ, ਗਾੜੀ ਕਿਸਾਨ ਨੇ, ਫਿਰ ਇਹਨਾਂ ਨੇ ਉਹਨਾਂ ਨੂੰ ਪਾਣੀ ਦੀ ਲਪੇਟ ਦੇ ਵਿੱਚ ਲੈਣਾ ਆ। ਇਸ ਕਰਕੇ ਦਰਾਂ ਨੂੰ ਖੁਲ੍ਹਾਉਣ ਵਾਸਤੇ ਇਸ ਮੰਤਵ ਨਾਲ ਇੱਥੇ ਆਏ ਆ ਕਿ ਜਿਹੜਾ ਬੰਗਾਲੀ ਵਾਲਾ ਪੁਲ ਵਾ, ਹਾਈਵੇ ਆ, ਉਹਨੂੰ ਜਾਮ ਕੀਤਾ ਜਾਏਗਾ।
ਕਿਸੇ ਇਹੋ ਜਿਹੇ ਬੰਦੇ ਨੂੰ ਵੀ ਪਰੇਸ਼ਾਨ ਕਰਦੇ, ਤੰਗ ਕਰਦੇ ਨਾ, ਫਿਰ ਉਹ ਵੀ ਆਪਣੇ ਵਾਸਤੇ ਮੈਸੇਜ ਜਿਹੜਾ ਗਲਤ ਜਾਂਦਾ। ਆਪਾਂ ਆਪਦੀ ਗੱਲ ਵੀ ਰੱਖਣੀ ਆ, ਆਪਣੀ ਗੱਲ ਮਨਾਉਣੀ ਵੀ ਆ, ਲੋਕਾਂ ਤੱਕ ਵੀ ਪਹੁੰਚਾਉਣੀ ਆ, ਪ੍ਰਸ਼ਾਸਨ ਤੱਕ ਵੀ, ਪਰ ਨਾਲ ਦੀ ਨਾਲ ਆਪਾਂ ਸੰਜਮ ਵੀ ਰੱਖਣਾ। ਇਹ ਨਾ ਹੋਵੇ ਵੀ ਆਪਾਂ ਉੱਥੇ ਕੋਈ ਹੁੱਲੜਬਾਜ਼ੀ ਕਰੀਏ ਜਾਂ ਕਿਸੇ ਦੇ ਨਾਲ ਆਪਾਂ ਵੱਧ ਘੱਟ ਬੋਲੀਏ। ਜੋ ਮਰਜ਼ੀ ਕੋਈ ਬੋਲੀ ਜਾਵੇ, ਆਪਾਂ ਆਪਣਾ ਹੱਕ ਲੈਣ ਆਏ ਆ ਤੇ ਆਪਾਂ ਸੰਜਮ ਦੇ ਵਿੱਚ ਰਹਿਣਾ। ਚਲੋ ਮੇਰੇ ਵੀਰਾਂ ਨੂੰ ਬੇਨਤੀ ਆ ਵੀ ਸਾਡੇ ਸੰਜਮ ਦੇ ਨਾਲ ਸਹਿਜੇ ਸਹਿਜੇ ਚਾਲਾਂ ਮਾਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ranbir singh sonu chohla ਸਾਹਿਬ। ਗੁਰੂ ਪਿਆਰੇ ਖਾਲਸਾ ਜੀ, ਅੱਜ ਦਾ ਜਿਹੜਾ ਇਹ ਇਕੱਠ ਜਿਹੜਾ ਧਰਨੇ ਦਾ ਅਨਾਉਂਸ ਹੋਇਆ ਏ ਹਰੀਕੇ ਹੈਡ ਤੇ ਇਸ ਟਾਈਮ ਅਸੀਂ ਖੜ੍ਹੇ ਹਾਂ। ਇਹ ਹੜ੍ਹ ਪੀੜਤ ਜਥੇਬੰਦੀ ਵੱਲੋਂ ਜਿਹੜਾ ਜਥੇਬੰਦੀਆਂ ਨੂੰ ਕਾਲ ਦਿੱਤੀ ਗਈ ਸੀ ਤੇ ਉਹਨਾਂ ਦੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਮਾਰਨ ਵਾਸਤੇ ਅਸੀਂ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਬਲਾਕ ਚੋਹਲਾ ਸਾਹਿਬ ਵੱਲੋਂ ਇੱਥੇ ਇਕੱਤਰ ਹੋਏ ਹਾਂ, ਕਿਉਂਕਿ ਇਸ ਦਾ ਮੇਨ ਪਰਪਸ ਵਿਸ਼ਾ ਇਹ ਆ ਵੀ ਜਿਹੜਾ ਆ ਪਾਣੀ ਨੂੰ ਤੁਸੀਂ ਜਰਾ ਕੈਮਰਾ ਮਾਰੋ, ਦਿਖਾਓ। ਇਹ ਪਾਣੀ ਜਿਹੜਾ ਵਾ ਪਿੱਛੋਂ ਡੈਮਾਂ ਤੋਂ ਇੰਨਾ ਜ਼ਿਆਦਾ ਰਿਲੀਜ਼ ਕੀਤਾ ਗਿਆ ਵਾ ਤੇ ਉਹ ਪਾਣੀ ਜਿੰਨੇ ਕਿਊਸੈਕ ਕੁਝ 70,000 ਦੇ ਲਮਸਮ ਜਿਹੜਾ ਇਹਨੂੰ ਰਿਲੀਜ਼ ਕੀਤਾ ਗਿਆ ਵਾ ਤੇ ਗਾੜੀ ਇੱਧਰ ਇਹ ਨਹਿਰਾਂ ਦੀ ਪੂਰਤੀ ਦਾ ਬਹਾਨਾ ਲਾ ਕੇ ਦਰ ਜਿਹੜੇ ਆ ਪ੍ਰਸ਼ਾਸਨ ਨਹੀਂ ਚੁੱਕ ਰਿਹਾ, ਕਿਉਂਕਿ ਇਹ ਚਾਹੁੰਦੇ ਆ ਕਿ ਪਿੱਛੇ ਜਿਹੜੇ ਬੰਨ੍ਹ ਵਗੈਰਾ ਟੁੱਟ ਜਾਣ ਔਰ ਕਿਸਾਨ ਜਿਹੜਾ ਵਾ ਇਹਦੀ ਫਸਲ ਮਾਰੀ ਜਾਵੇ ਤੇ ਇਹ ਜਿਸ ਤਰ੍ਹਾਂ ਪਹਿਲਾਂ ਤੋਂ ਜ਼ਾਲਮ ਸਰਕਾਰਾਂ ਲਤਾੜਦੀਆਂ ਆਈਆਂ, ਉਸੇ ਤਰੀਕੇ ਦੇ ਨਾਲ ਹੀ ਇਹ ਦੱਬਿਆ ਰਵੇ। ਜਦੋਂ ਇਹ ਪਿੱਛੇ ਬੰਨ੍ਹ ਟੁੱਟ ਕੇ ਸਾਰਾ ਨੁਕਸਾਨ ਹੋ ਗਿਆ, ਫਿਰ ਇਹਨਾਂ ਇੱਕਦਮ ਦਰ ਚੁੱਕ ਕੇ ਤੇ ਜਿਹੜੇ ਸਾਡੇ ਗਾੜੀ ਭਰਾ ਨੇ, ਗਾੜੀ ਕਿਸਾਨ ਨੇ, ਫਿਰ ਇਹਨਾਂ ਨੇ ਉਹਨਾਂ ਨੂੰ ਪਾਣੀ ਦੀ ਲਪੇਟ ਦੇ ਵਿੱਚ ਲੈਣਾ ਆ। ਸੋ ਸਾਡੀ ਇੱਥੇ ਜਿਹੜੀ ਆ ਢਾਏ ਕੰਢੇ ਦੇ ਪਿੰਡਾਂ ਦੀ ਸੰਗਤ ਇੱਥੇ ਇਕੱਠੀ ਹੋਈ ਆ, ਉਹਨਾਂ ਦਾ ਮੇਨ ਇਹੋ ਹੀ ਪਰਪਸ ਆ ਵੀ ਨਾ ਤਾਂ ਅਗਲੇ ਜਿਹੜੇ ਕਿਸਾਨ ਭਰਾ ਵਾ ਉਹਨਾਂ ਦਾ ਉਜਾੜਾ ਹੋਵੇ ਤੇ ਨਾ ਸਾਡਾ ਹੀ ਕੋਈ ਬੰਨ੍ਹ ਟੁੱਟੇ, ਸਾਡੀਆਂ ਵੀ ਫਸਲਾਂ ਬਚਣ। ਇਸ ਕਰਕੇ ਦਰਾਂ ਨੂੰ ਖੁਲ੍ਹਾਉਣ ਵਾਸਤੇ ਇਸ ਮੰਤਵ ਨਾਲ ਇੱਥੇ ਆਏ ਆ। ਕੱਲ੍ਹ ਵੀ ਇਹਨਾਂ ਨੇ ਇੱਥੇ ਆਣ ਕੇ ਇਹਨਾਂ ਨੂੰ ਪ੍ਰਸ਼ਾਸਨ ਨੂੰ ਅਪੀਲ ਕੀਤੀ ਸੀ, ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕੀ। ਅੱਜ ਇੱਕ ਵੱਡਾ ਜਿਹੜਾ ਵਾ ਇਕੱਠ ਹੋਇਆ ਵਾ ਤੇ ਜਦੋਂ ਪ੍ਰਸ਼ਾਸਨ ਨੇ ਕੋਈ ਸੁਣਵਾਈ ਨਹੀਂ ਕੀਤੀ, ਇਹਦੇ ਉੱਤੇ ਕੋਈ ਧਿਆਨ ਨਹੀਂ ਦਿੱਤਾ, ਤਾਂ ਫਿਰ ਇਹ ਜਿਹੜੀ ਆ ਹੜ੍ਹ ਪੀੜਤ ਜਥੇਬੰਦੀ ਆ, ਜਿਹੜੇ ਸਾਰੇ ਢਾਈ ਕੰਢੇ ਦੇ ਕਿਸਾਨ ਨੇ, ਇਹਨਾਂ ਸਾਰਿਆਂ ਨੇ ਇਹ ਸਹਿਯੋਗੀ ਜਥੇਬੰਦੀਆਂ ਦੇ ਨਾਲ ਸਹਿਮਤੀ ਦੇ ਨਾਲ ਇੱਕ ਫੈਸਲਾ ਲਿਆ ਵਾ ਕਿ ਜਿਹੜਾ ਬੰਗਾਲੀ ਵਾਲਾ ਪੁਲ ਵਾ, ਹਾਈਵੇ ਆ, ਉਹਨੂੰ ਜਾਮ ਕੀਤਾ ਜਾਏਗਾ। ਜਦੋਂ ਸਰਕਾਰ ਦਾ ਪ੍ਰਸ਼ਾਸਨ ਦੇ ਕੰਮ 'ਚ ਵਿਘਨ ਪਏਗਾ ਤੇ ਫੇਰ ਇਹ ਜਿਹੜੀ ਆ ਸਰਕਾਰ ਇਹ ਕਿਸਾਨਾਂ ਦੇ ਅਗਾੜੀ ਗੋਡੇ ਟੇਕੇਗੀ ਤੇ ਇਹ ਜਿਹੜੇ ਹੈੱਡ ਦੇ ਡੈਮ ਚੁੱਕ ਕੇ, ਇਹਦੇ ਗੇਟ ਚੁੱਕ ਕੇ ਜਿਹੜਾ ਪਾਣੀ ਆ ਇਹਨੂੰ ਬੈਲੈਂਸ ਦੇ ਵਿੱਚ ਰਿਲੀਵ ਕਰੂਗੀ, ਤਾਂ ਪਿਛਲਿਆਂ ਦਾ ਵੀ ਨੁਕਸਾਨ ਤੋਂ ਬਚਾਅ ਹੋ ਸਕੇ ਤੇ ਅਗਲਿਆਂ ਦਾ ਵੀ ਹੋ ਸਕੇ। ਮੇਰੇ ਨਾਲ ਇਸ ਟਾਈਮ ਮੌਜੂਦ ਆ ਸਾਡੇ ਘੜਕੇ ਤੋਂ ਸਰਦਾਰ ਸਰਵਣ ਸਿੰਘ ਜੀ, ਇਹਨਾਂ ਦੇ ਵੀ ਮੰਡ ਦੇ ਵਿੱਚ ਫਸਲ ਆ। ਸਰਦਾਰ ਸਤਨਾਮ ਸਿੰਘ ਜੀ ਸਾਡੇ ਜਿਹੜੇ ਜ਼ੋਨ ਪ੍ਰਧਾਨ ਆ, ਇਹ ਵੀ ਮੰਡ ਦੇ ਹੜ੍ਹਾਂ ਦੇ ਪੀੜਤ ਆ, ਇਹਨਾਂ ਦੀ ਵੀ ਫਸਲ ਆ, ਇਹਨਾਂ ਦਾ ਕਾਫੀ ਸਹਿਯੋਗ ਆ। ਇਹਨਾਂ ਨੇ ਅੱਜ ਹੜ੍ਹ ਪੀੜਤ ਜਥੇਬੰਦੀ ਨੂੰ ਕੁਛ ਪੈਸੇ ਧੇਲੇ ਵਜੋਂ ਵੀ ਸਹਿਯੋਗ ਦਿੱਤਾ ਵਾ ਔਰ ਅਸੀਂ ਵੀ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਵਾ ਵੀ ਜੇ ਸਾਨੂੰ ਇਹ ਸੰਘਰਸ਼ ਲੜਨਾ ਪੈਂਦਾ ਵਾ ਤੇ ਰਾਜੇਵਾਲ ਜਥੇਬੰਦੀ ਤੁਹਾਡੇ ਨਾਲ ਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।